ਹੁਣੇ ਹੁਣੇ ਪੰਦਰਾਂ ਕੁ ਮਿੰਟ ਇੱਕ ਸਾਨੂੰ ਚੌਂਕੀ ਬੁੜਾ ਤੋਂ ਫੋਨ ਆਇਆ ਜੀ, ਇੱਕ ਮਿਆਣੀ ਮੋੜ ਦੇ ਉੱਤੇ ਐਕਸੀਡੈਂਟ ਹੋਇਆ ਆ, ਜੋ ਇੱਕ ਟੈਂਪੂ ਇੱਕ Scorpio ਦਾ। Scorpio ਵੀ ਅ, ਜਿਹੜਾ ਡਰਾਈਵਰ ਸੀ ਇਕੱਲਾ ਹੀ ਸੀਗਾ, ਜੋ ਪੁਲ ਪੁਖਤਾ ਤੋਂ ਮਿਆਣੀ ਨੂੰ ਜਾ ਰਿਹਾ ਸੀਗਾ, ਤੇ ਇੱਕ ਟੈਂਪੂ ਸੀਗਾ ਜੋ ਮਿਆਣੀ ਤੋਂ ਪੁਲ ਪੁਖਤਾ ਸਾਈਡ ਆ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਜਿਹੜਾ ਚਾਲਕ ਸੀਗਾ ਜੋ ਕਿ ਪੱਚੀ ਛੱਬੀ ਸਾਲ ਦਾ ਤੇ ਇੱਕ ਉਸਦਾ ਬੱਚਾ ਸੀਗਾ, ਉਹ ਇੰਜਰਡ ਹੋਏ। Scorpio ਵਾਲਾ ਵੀ ਡਰਾਈਵਰ ਇੰਜਰਡ ਹੋਇਆ, ਜਿਹਨੂੰ ਸਿਵਲ ਹਸਪਤਾਲ ਟਾਂਡਾ ਐਡਮਿਟ ਕਰਾਇਆ ਗਿਆ, ਤੇ ਉਹ ਦੂਸਰਾ ਜੋ ਕਾਰ ਸਵਾਰ ਸੀਗਾ ਉਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਗਏ ਤੇ ਬ- ਬਸਤੀ ਬੋੜਾ ਜਿਹੜੇ ਆ ਚੌਂਕੀ ਵਾਲਿਆਂ ਨੂੰ ਇਨਫੋਰਮ ਕੀਤਾ ਗਿਆ। ਹੁਣੇ ਹੁਣੇ ਪੰਦਰਾਂ ਕੁ ਮਿੰਟ ਇੱਕ ਸਾਨੂੰ ਚੌਂਕੀ ਬੁੜਾ ਤੋਂ ਫੋਨ ਆਇਆ ਜੀ, ਇੱਕ ਮਿਆਣੀ ਮੋੜ ਦੇ ਉੱਤੇ ਐਕਸੀਡੈਂਟ ਹੋਇਆ ਆ, ਜੋ ਇੱਕ ਟੈਂਪੂ ਇੱਕ Scorpio ਦਾ। Scorpio ਵੀ ਅ, ਜਿਹੜਾ ਡਰਾਈਵਰ ਸੀ ਇਕੱਲਾ ਹੀ ਸੀਗਾ, ਜੋ ਪੁਲ ਪੁਖਤਾ ਤੋਂ ਮਿਆਣੀ ਨੂੰ ਜਾ ਰਿਹਾ ਸੀਗਾ, ਤੇ ਇੱਕ ਟੈਂਪੂ ਸੀਗਾ ਜੋ ਮਿਆਣੀ ਤੋਂ ਪੁਲ ਪੁਖਤਾ ਸਾਈਡ ਆ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਜਿਹੜਾ ਚਾਲਕ ਸੀਗਾ ਜੋ ਕਿ ਪੱਚੀ ਛੱਬੀ ਸਾਲ ਦਾ ਤੇ ਇੱਕ ਉਸਦਾ ਬੱਚਾ ਸੀਗਾ, ਉਹ ਇੰਜਰਡ ਹੋਏ। Scorpio ਵਾਲਾ ਵੀ ਡਰਾਈਵਰ ਇੰਜਰਡ ਹੋਇਆ, ਜਿਹਨੂੰ ਸਿਵਲ ਹਸਪਤਾਲ ਟਾਂਡਾ ਐਡਮਿਟ ਕਰਾਇਆ ਗਿਆ, ਤੇ ਉਹ ਦੂਸਰਾ ਜੋ ਕਾਰ ਸਵਾਰ ਸੀਗਾ ਉਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਗਏ ਤੇ ਬ- ਬਸਤੀ ਬੋੜਾ ਜਿਹੜੇ ਆ ਚੌਂਕੀ ਵਾਲਿਆਂ ਨੂੰ ਇਨਫੋਰਮ ਕੀਤਾ ਗਿਆ। ਹੁਣੇ ਹੁਣੇ ਪੰਦਰਾਂ ਕੁ ਮਿੰਟ ਇੱਕ ਸਾਨੂੰ ਚੌਂਕੀ ਬੁੜਾ ਤੋਂ ਫੋਨ ਆਇਆ ਜੀ, ਇੱਕ ਮਿਆਣੀ ਮੋੜ ਦੇ ਉੱਤੇ ਐਕਸੀਡੈਂਟ ਹੋਇਆ ਆ, ਜੋ ਇੱਕ ਟੈਂਪੂ ਇੱਕ Scorpio ਦਾ। Scorpio ਵੀ ਅ, ਜਿਹੜਾ ਡਰਾਈਵਰ ਸੀ ਇਕੱਲਾ ਹੀ ਸੀਗਾ, ਜੋ ਪੁਲ ਪੁਖਤਾ ਤੋਂ ਮਿਆਣੀ ਨੂੰ ਜਾ ਰਿਹਾ ਸੀਗਾ, ਤੇ ਇੱਕ ਟੈਂਪੂ ਸੀਗਾ ਜੋ ਮਿਆਣੀ ਤੋਂ ਪੁਲ ਪੁਖਤਾ ਸਾਈਡ ਆ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਜਿਹੜਾ ਚਾਲਕ ਸੀਗਾ ਜੋ ਕਿ ਪੱਚੀ ਛੱਬੀ ਸਾਲ ਦਾ ਤੇ ਇੱਕ ਉਸਦਾ ਬੱਚਾ ਸੀਗਾ, ਉਹ ਇੰਜਰਡ ਹੋਏ। Scorpio ਵਾਲਾ ਵੀ ਡਰਾਈਵਰ ਇੰਜਰਡ ਹੋਇਆ, ਜਿਹਨੂੰ ਸਿਵਲ ਹਸਪਤਾਲ ਟਾਂਡਾ ਐਡਮਿਟ ਕਰਾਇਆ ਗਿਆ, ਤੇ ਉਹ ਦੂਸਰਾ ਜੋ ਕਾਰ ਸਵਾਰ ਸੀਗਾ ਉਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਗਏ ਤੇ ਬ- ਬਸਤੀ ਬੋੜਾ ਜਿਹੜੇ ਆ ਚੌਂਕੀ ਵਾਲਿਆਂ ਨੂੰ ਇਨਫੋਰਮ ਕੀਤਾ ਗਿਆ। ਹੁਣੇ ਹੁਣੇ ਪੰਦਰਾਂ ਕੁ ਮਿੰਟ ਇੱਕ ਸਾਨੂੰ ਚੌਂਕੀ ਬੁੜਾ ਤੋਂ ਫੋਨ ਆਇਆ ਜੀ, ਇੱਕ ਮਿਆਣੀ ਮੋੜ ਦੇ ਉੱਤੇ ਐਕਸੀਡੈਂਟ ਹੋਇਆ ਆ, ਜੋ ਇੱਕ ਟੈਂਪੂ ਇੱਕ Scorpio ਦਾ। Scorpio ਵੀ ਅ, ਜਿਹੜਾ ਡਰਾਈਵਰ ਸੀ ਇਕੱਲਾ ਹੀ ਸੀਗਾ, ਜੋ ਪੁਲ ਪੁਖਤਾ ਤੋਂ ਮਿਆਣੀ ਨੂੰ ਜਾ ਰਿਹਾ ਸੀਗਾ, ਤੇ ਇੱਕ ਟੈਂਪੂ ਸੀਗਾ ਜੋ ਮਿਆਣੀ ਤੋਂ ਪੁਲ ਪੁਖਤਾ ਸਾਈਡ ਆ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਜਿਹੜਾ ਚਾਲਕ ਸੀਗਾ ਜੋ ਕਿ ਪੱਚੀ ਛੱਬੀ ਸਾਲ ਦਾ ਤੇ ਇੱਕ ਉਸਦਾ ਬੱਚਾ ਸੀਗਾ, ਉਹ ਇੰਜਰਡ ਹੋਏ। Scorpio ਵਾਲਾ ਵੀ ਡਰਾਈਵਰ ਇੰਜਰਡ ਹੋਇਆ, ਜਿਹਨੂੰ ਸਿਵਲ ਹਸਪਤਾਲ ਟਾਂਡਾ ਐਡਮਿਟ ਕਰਾਇਆ ਗਿਆ, ਤੇ ਉਹ ਦੂਸਰਾ ਜੋ ਕਾਰ ਸਵਾਰ ਸੀਗਾ ਉਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਗਏ ਤੇ ਬ- ਬਸਤੀ ਬੋੜਾ ਜਿਹੜੇ ਆ ਚੌਂਕੀ ਵਾਲਿਆਂ ਨੂੰ ਇਨਫੋਰਮ ਕੀਤਾ ਗਿਆ। ਹੁਣੇ ਹੁਣੇ ਪੰਦਰਾਂ ਕੁ ਮਿੰਟ ਇੱਕ ਸਾਨੂੰ ਚੌਂਕੀ ਬੁੜਾ ਤੋਂ ਫੋਨ ਆਇਆ ਜੀ, ਇੱਕ ਮਿਆਣੀ ਮੋੜ ਦੇ ਉੱਤੇ ਐਕਸੀਡੈਂਟ ਹੋਇਆ ਆ, ਜੋ ਇੱਕ ਟੈਂਪੂ ਇੱਕ Scorpio ਦਾ। Scorpio ਵੀ ਅ, ਜਿਹੜਾ ਡਰਾਈਵਰ ਸੀ ਇਕੱਲਾ ਹੀ ਸੀਗਾ, ਜੋ ਪੁਲ ਪੁਖਤਾ ਤੋਂ ਮਿਆਣੀ ਨੂੰ ਜਾ ਰਿਹਾ ਸੀਗਾ, ਤੇ ਇੱਕ ਟੈਂਪੂ ਸੀਗਾ ਜੋ ਮਿਆਣੀ ਤੋਂ ਪੁਲ ਪੁਖਤਾ ਸਾਈਡ ਆ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਜਿਹੜਾ ਚਾਲਕ ਸੀਗਾ ਜੋ ਕਿ ਪੱਚੀ ਛੱਬੀ ਸਾਲ ਦਾ ਤੇ ਇੱਕ ਉਸਦਾ ਬੱਚਾ ਸੀਗਾ, ਉਹ ਇੰਜਰਡ ਹੋਏ। Scorpio ਵਾਲਾ ਵੀ ਡਰਾਈਵਰ ਇੰਜਰਡ ਹੋਇਆ, ਜਿਹਨੂੰ ਸਿਵਲ ਹਸਪਤਾਲ ਟਾਂਡਾ ਐਡਮਿਟ ਕਰਾਇਆ ਗਿਆ, ਤੇ ਉਹ ਦੂਸਰਾ ਜੋ ਕਾਰ ਸਵਾਰ ਸੀਗਾ ਉਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਗਏ ਤੇ ਬ- ਬਸਤੀ ਬੋੜਾ ਜਿਹੜੇ ਆ ਚੌਂਕੀ ਵਾਲਿਆਂ ਨੂੰ ਇਨਫੋਰਮ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।